ਧੰਨਤਾ ਦੇ ਯੋਗ ਨੇ ਉਹ ਮਾਪੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਐਸੀ ਤਾਲੀਮ ਦਿੱਤੀ ਹੈ, ਐਸੀ ਸਿੱਖਿਆ ਦਿੱਤੀ ਹੈ ਕਿ ਗੁਰੂ ਨਾਲ ਵੀ ਜੁੜਨਾ ਆ ਔਰ ਉਹਦੇ ਨਾਲ ਨਾਲ ਗੁਰੂ ਘਰ ਦੀ ਸੇਵਾ ਵੀ ਕਰਨੀ ਆ। ਪ੍ਰਤੱਖ ਦੇ ਸਾਹਮਣੇ ਕੋਈ ਵੀ ਚੀਜ਼ ਰਹਿ ਨਹੀਂ ਸਕਦੀ। ਸਮੁੱਚੇ ਨਗਰ ਦੀ ਸੰਗਤ ਨੇ ਰੱਜ ਕੇ ਸੇਵਾ ਕੀਤੀ ਹੈ। ਅੱਜ ਜਿੰਨਾ ਸਮਾਂ ਸਾਡੀ ਸੰਗਤ ਅਨੰਦਪੁਰ ਸਾਹਿਬ ਤੋਂ ਆਉਂਦੀ ਰਹੇਗੀ, ਸੇਵਾਦਾਰ ਲੰਗਰ ਦੀ ਸੇਵਾ ਕਰਦੇ ਰਹਿਣਗੇ। ਇਸੇ ਤਰ੍ਹਾਂ ਸੰਗਤ ਵੀ ਸੇਵਾ ਕਰ ਰਹੀ ਹੈ, ਕਰਦੀ ਰਹੇਗੀ। ਗੁਰੂ ਮੂਹਰੇ ਅਰਦਾਸ ਬੇਨਤੀ ਹੈ ਕਿ ਤੁਹਾਨੂੰ ਹਮੇਸ਼ਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ, ਕਮਾਈਆਂ 'ਚ ਬਰਕਤਾਂ ਪਾਵੇ ਮਹਾਰਾਜ, ਪਰਿਵਾਰਾਂ ਦੇ ਵਿੱਚ ਵਾਧਾ ਕਰੇ, ਸਾਰਿਆਂ ਨੂੰ ਦੇਹ ਅਰੋਗਤਾ ਦਾ ਦਾਨ ਬਖਸ਼ੇ ਗੁਰੂ ਮਹਾਰਾਜ, ਦੇਸਾਂ ਪ੍ਰਦੇਸਾਂ ਵਿੱਚ ਵਸਦੇ ਸੱਜਣਾਂ ਦਾ ਭਲਾ ਕਰੇ ਅਕਾਲ ਪੁਰਖ ਜੀ, ਜਿਨ੍ਹਾਂ ਨੇ ਇੰਨੇ ਵੱਡੇ ਹੰਭਲੇ ਮਾਰੇ ਨੇ। ਇੱਕ ਵਾਰੀ ਫੇਰ ਸਮੁੱਚੀ ਸਾਧ ਸੰਗਤ ਦਾ, ਸਮੁੱਚੇ ਸੇਵਾਦਾਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਇਸ ਅਤਿ ਕਠਿਨ ਕੰਮ ਨੂੰ ਸਿਰੇ ਚਾੜ੍ਹਿਆ ਹੈ। ਇਹ ਛੋਟਾ ਜਿਹਾ ਕੰਮ ਨਹੀਂ ਸੀ। ਘਰ ਦੇ ਵਿੱਚ ਇੱਕ ਪ੍ਰਾਹੁਣਾ ਵੇਲੇ ਦੇ ਕੁਵੇਲੇ ਆ ਜਾਵੇ ਤਾਂ ਉਹਨੂੰ ਸਾਂਭਣਾ ਔਖਾ ਹੁੰਦਾ ਹੈ। ਇੱਥੇ ਸਮੁੱਚੇ ਇਲਾਕੇ ਦੀ, ਪੰਜਾਬ ਦੀ ਸੰਗਤ ਆ ਰਹੀ ਆ, ਜਿਹਨੂੰ ਤੁਸੀਂ ਰਲ ਕੇ ਸਾਰਿਆਂ ਨੇ ਸੰਭਾਲਿਆ ਹੈ ਔਰ ਸੰਭਾਲ ਰਹੇ ਆ। ਇਹਦੇ ਨਾਲੋਂ ਮਹਾਨ ਕਾਰਜ ਹੋਰ ਕੋਈ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੈ ਤੁਸੀਂ। ਸਮੁੱਚੇ ਤੌਰ ਤੇ ਸਾਰੇ ਸੇਵਾਦਾਰਾਂ ਵੱਲੋਂ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਆਓ।